ਮੇਰਾ ਨਾਮ ਸ਼ਿਵਦੇਵਾਲ ਸਿੰਘ ਸਰਪੰਚ ਪਿੰਡ ਮੂੜਿਆਮਾਲ ਤੋਂ ਅੱਜ ਸਾਡੇ ਪਿੰਡ ਕੋਈ 10 10:30 ਵਜੇ ਦੇ ਕਰੀਬ ਘਟਨਾ ਹੋਈ ਆ ਜਿਹਦੇ ਵਿੱਚ ਅਣਜਾਣ ਬੰਦੇ ਦੋ ਆਏ ਮੋਟਰਸਾਈਕਲ ਤੇ ਤੇ ਉਹ ਇੱਕ ਘਰ ਚ ਆ ਕੇ ਤੁਹਾਨੂੰ ਗੋਲੀਆਂ ਮਾਰ ਕੇ ਚਲੇ ਗਏ ਪਲਵੰਤ ਸਿੰਘ ਪੁੱਤਰ ਲਾਲ ਸਿੰਘ ਉਹਨਾਂ ਦੀ ਏਜ ਕੋਈ 45 50 ਦੇ ਕਰੀਬ ਹੈ ਉਹ ਤੇ ਈ ਰਿਕਸ਼ਾ ਚਲਾਉਂਦਾ ਜੀ ਰੰਜਸ ਦੇ ਕਰਤੀ ਹੋਇਆ ਹੋਗਾ ਜੀ ਨਹੀਂ ਖੁਰਤ ਨਹੀਂ ਦੇਖਿਆਗੇ ਵੀ ਪਰ ਉਹ ਉਹਨਾਂ ਦੀ ਬੇਟੀ ਵੀ ਕਹਿੰਦੀ ਕਿ ਮੈਂ ਪਛਾਣਦੀ ਆ ਕੋਈ ਬਟਾਲੇ ਚੋਂ ਦੱਸਦੀ ਆ ਪਤਾ ਨਹੀਂ ਉਹਨੂੰ ਕੰਫਰਮ ਉਹੀ ਕਰ ਸਕਦੇ ਨੇ ਕਿੰਨੀਆਂ ਗੋਲੀਆਂ ਮਾਰੀਆਂ ਪੰਜ ਗੋਲੀਆਂ ਮੱਧੀਆਂ ਕਿੰਨੀਆਂ ਪੰਜ ਗੋਲੀਆਂ ਲੱਗੀਆਂ ਮੇਰਾ ਨਾਮ}{|\text{ਸ਼ਪਾਲ ਸਿੰਘ}} ਸਭ ਮੈਨੂੰ ਤਾਂ ਆਪ ਨੇ ਬਾਹਰ ਮੈਂ ਬਾਹਰ ਚ ਲੱਗਿਆ ਸੀਗਾ ਤੇ ਬਾਹਰੋਂ ਆਇਆ ਲਾਂਕੇ ਪਰ ਲੱਗਾ ਵੀ ਆਏ ਆ ਤੇ ਦੋ ਜਣੇ ਗੇੜ ਖਲਾਇਆ ਗੇੜ ਖਲਾਉਂਦਾ ਸਾਰੇ ਗੋਲੀਆਂ ਮਾਰਤ ਨੂੰ ਮੇਰਾ ਭਰਾ ਛੋਟਾ ਪੰਜ ਗੋਲੀਆਂ ਦੱਸ ਦੇ ਤੇ ਵੱਜੀਆ ਸੀ ਜੀ ਪਰ ਉਹਨੂੰ ਦੋ ਆਂਦੇ ਲੱਗੀਆਂ ਨੇ ਇਹ ਤੇ ਬਿਲੌਰ ਪਤਾ ਨਹੀਂ ਵੀ ਲੱਗੀਆਂ ਕਿੰਨੀਆਂ ਕਿੰਨੀਆਂ ਨਹੀਂ ਆ। ਹੁਣ ਅੰਮ੍ਰitsar ਖੜਿਆ ਪਹਿਲਾਂ ਇੱਥੇ ਖੜਿਆ ਹੈਗਾ ਸਿਵਲ ਹਸਪੀਟਲ ਤੇ ਹੁਣ ਅੰਮ੍ਰitsar ਖੜਿਆ ਆਮ ਦੀ ਉੱਤੇ ਉਥੇ ਹੁਣ ਡੱਥ ਹੋ ਚੁੱਕੀ ਏ ਦੀ। ਫੋਨ ਆਇਆ ਉਥੋਂ ਚੋਲੀ ਡੱਥ ਹੋ ਚੁੱਕੀ ਏ ਤੇ ਚਪੂਆ ਚ ਬੇਟੀ ਏ ਤੇ ਆਪੀ ਦੇ ਨਾਲ ਦੀ ਬੇਟੇ ਦੋ ਹੀ ਉਹ ਇੱਕ ਬਾਹਰ ਹੈ ਤਕ ਜੇਲ੍ਹ ਚ ਲੱਗੇ ਪਰ ਉਹਨੂੰ ਆਇਆ ਹੀ ਨਹੀਂ ਮਿੱਤੋ ਪੂਰਾ ਕੇਵਰ ਕਬਰ ਨੇ ਕੋਲ ਸਾਈ ਇਹ ਇੱਕ ਕੁਲਵੰਤ ਸਿੰਘ son of ਲਾਲ ਸਿੰਘ ਪਿੰਡ ਮੋਹਲੇਵਾਲਾ ਦਾ ਘਰ ਹੈ ਇਹ ਸਾਨੂੰ ਅੱਧਾ ਘੰਟਾ ਪਹਿਲਾਂ ਥੋੜੇ ਜਿ ਮੀਰੀਕ ਕੁਝ ਦੋ ਜਿਹੜੇ ਲੜਕੇ ਨੇ ਮੋਟਰਸਾਈਕਲ ਤੇ ਆਏ ਨੇ ਉਹਨਾਂ ਨੇ ਉੱਤੇ ਫਾਇਰਿੰਗ ਕੀਤੀ ਹੈ ਜਸਟ ਅਸੀਂ ਪਹੁੰਚੇ ਹਾਂ ਪਹੁੰਚ ਕੇ ਅਸੀਂ ਕਾਰਵਾਈ ਕਰ ਰਹੇ ਹਾਂ ਇਹ ਬਹੁਤ ਇਨੀਸ਼ੀਅਲ ਸਟੇਜ ਹੈਗੀ ਆ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰੇ ਦੇਖੋ ਅਸੀਂ ਅਜੇ ਪਹੁੰਚੇ ਹੀ ਆਂ ਅਸੀਂ ਇਹਦੀ ਸਾਰੀ ਤਫ਼ਤੀਸ਼ ਸ਼ੁਰੂ ਕੀਤੀ ਹੈ ਇਸ ਤੋਂ ਬਾਅਦ ਜੋ ਵੀ ਉਹਦੇ ਸਾਹਮਣੇ ਆਏਗਾ ਇਹ ਤੁਹਾਨੂੰ ਦੱਸ ਦਾਂਗੇ